ਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਜਿਸ ਬਲਾਸਤੀ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਸ ਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬੰਧ ਸਿਰ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ सिक्योरिट इमीजिएटली बीफअप की गई है उस एरिए बॉम्ब डिस्पोजल स्कॉडस से एंटीसप्टा टीम साढ़िया वर्क कर रही हैं और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडिककेट हो रही है कि किसी शरारती अंसर वाल की गई है और ये ज़्यादातर साउथ इंडिया दीजा दी बारे या हैपनिंग्स बारे इंसिडेंट्स बारे ज्यादा गल कर रहे उस एक जिक्र ये गोल्डन टैंपल थर बारे भी है सो so, मैं अभी ये कहना चाहना मैं कि पंजाब पुलिस और अमृतसर कमिश्नर पुलिस पूरी तरह सतर्क है और भी इंश्योर करा कि फुल प्रूफ सिक्योरिटी रहे की जोड़ नहीं है और बहुत जल्दी असं इन करैक करा सू ए अथॉरिटीज वालों एक कंप्लेट दिखती गई थी कि उन्होंने एक थ्रैट मेल आई है ਇਸ ਬਲਾਸਤੀ ਕਲ ਕੀਤੀ ਗਈ ਹੈ 골든 템플 ਪ੍ਰੈਮਿਸਸ ਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫ ਆਈ ਆਰ ਦਰਜ ਕਰਕੇ ਔਰ ਉਸਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬੰਧ ਸਿਰ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਸ ਉਹ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ ਸਿਕਿਉਰਿਟੀ ਇਮੀਡੀਏਟਲੀ ਪੀਫਪ ਕੀਤੀ ਗਈ ਹੈ ਉਸ ਏਰੀਏਟ बॉम्ब डिस्पोजल स्कॉड्स से एंटीसैप्टर टीम साढ़िया वर्क कर रही है और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है और ये ज़्यादातर साउथ इंडिया दीजा बारे या हैपनिंग बारे इंसीडेंट्स बारे ज्यादा गल कर रहे हैं ਉੱਚੇ ਇੱਕ ਜ਼ਿਕਰ ਇਹ 골ਡਨ ਟੈਂਪਲ ਦੇ ਥ੍ਰੈਟ ਬਾਰੇ ਵੀ ਹੈ ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਹੋਰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਵੇ ਇਸ ਨੂੰ ਕੋਈ ਤਰ੍ਹਾਂ ਦੀ ਲੋਣੀ ਹੈ ਔਰ ਬਹੁਤ ਜਲਦੀ ਅਸੀਂ ਨੂੰ ਕਰੈਕ ਕਰਾਂ ਅੱਛਾ ਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਜਿਸ ਬਲਾਸਟਿਕਲ ਕੀਤੀ ਗਈ ਹੈ 골ਡਨ ਟੈਂਪਲ ਪ੍ਰੈਮਿਸਸਿਸ ਤੇ ਉਹਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਅਸੀਂ ਐਫਆਈਆਰ ਦੱਚ ਕਰਕੇ ਔਰ ਉਸ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬਕਤ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ ਸਿਕਿਉਰਿਟੀ ਇਮੀਡੀਏਟਲੀ ਪੀਫਾਪ ਕੀਤੀ ਗਈ ਹੈ ਉਸ ਏਰੀਆ 'ਚ ਬੌਮ ਡਿਸਪੋਜ਼ਲ ਸਕਵਾਡਸ ਤੇ ਐਂਟੀ ਸਬਟ੍ਰਾ ਟੀਮਸ ਸਾਡੀ ਵਰਕ ਕਰ ਰਹੀਆਂ ਔਰ ਸੀਨੀਅਰ ਆਫਸਰਸ ਡਿਪਲੋਏਟ ਕੀਤੇ ਗਏ ਹੈ ਫਾਰ ਇਨਸ਼ੋਰਿੰਗ ਫੁੱਲ ਪ੍ਰੂਫ ਸਿਕਿਉਰਿਟੀ और मैं आ, मीडिया के माध्यम राही सारे पब्लिक को कहना चाहता कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है और ये ज़्यादातर साउथ इंडिया दिया चीज़ा बारे या हैपनिंग्स बारे इंसीडेंट्स बारे ज्यादा गल कर रहे हैं उस जिक्र ये गोल्डन टैंपल थर बारे भी है सो तो मैं अभी यह कहना चाहता मैं कि ਅਸੀਂ ਪੰਜਾਬ ਪੁਲਿਸ ਹੋਰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਪਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਿਕਿਉਰਟੀ ਰਵੇ ਕਿਸੇ ਨੂੰ ਕੋਈ ਤੁਰਾਂ ਦੀ ਲੋਣੀ ਹੈ ਪਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ